ਕੁੱਖ ਵਿੱਚ ਧੀ, ਰੁੱਖ ਤੇ ਪਾਣੀ, ਜੇ ਨਾ ਸਾਂਭੇ ਖਤਮ ਕਹਾਣੀ। ਜੀ ਹਾਂ, ਇਹ ਗੱਲ ਬਿਲਕੁਲ ਸੱਚ ਹੈ ਤੇ ਅਸੀਂ ਇਸ ਬਾਰੇ ਚੰਗੀ ਤਰ੍ਹਾਂ ਅੱਜ ਵੇਖ ਰਹੇ ਹਾਂ ਕਿ ਕੁੱਖ ਵਿੱਚ ਮਰਵਾਈਆਂ ਧੀਆਂ ਕਾਰਨ ਅੱਜ ਹਰ ਜਾਤ ਧਰਮ ਦੇ ਲੋਕ ਆਪਣੇ ਮੁੰਡੇ ਦੇ ਵਿਆਹ ਦੀ ਕੁੜੀਆਂ ਭਾਲਦੇ ਫਿਰਦੇ ਹਨ ਤੇ ਮਿੰਨਤਾਂ ਕਰ ਰਹੇ ਹਨ। ਇਸ ਤਰ੍ਹਾਂ ਹੀ ਹੁਣ ਲਗਾਤਾਰ ਦਰਖਤ ਕੱਟ ਕੇ ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਲਈ ਧਰਤੀ ਤੇ ਸਿਰਫ ਅੱਗ ਰੂਪੀ ਗੋਲਾ ਹੀ ਛੱਡ ਕੇ ਜਾਵਾਂਗੇ। ਸਰਕਾਰਾਂ ਵੱਲੋਂ ਸਮੇਂ-ਸਮੇਂ ਸਿਰ ਜਨਤਾ ਨੂੰ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਅਪੀਲ ਕੀਤੀ ਜਾਂਦੀ ਹੈ ਤੇ ਇਸ ਕੰਮ ਤੇ ਲੱਖਾਂ ਰੁਪਏ ਖਰਚ ਕਰਕੇ ਇਸ਼ਤਿਹਾਰਬਾਜ਼ੀ ਵੀ ਕੀਤੀ ਜਾਂਦੀ ਹੈ। ਇਸ ਤਰ੍ਹਾਂ ਦੀ ਹੀ ਇਸ਼ਤਿਹਾਰਬਾਜ਼ੀ ਕਰਕੇ ਲੋਕਾਂ ਨੂੰ green City ਦੀ ਦੁਹਾਈ ਦੇ ਕੇ ਵੱਧ ਤੋਂ ਵੱਧ ਰੁੱਖ ਲਗਾਉਣ ਲਈ ਪ੍ਰੇਰਿਤ ਕਰਨ ਵਾਲੇ ਫਲੈਕਸ ਬੋਰਡ ਤੇ ਦੀਵਾਰਾਂ ਤੇ ਪੇਂਟਿੰਗ ਕਰਵਾ ਕੇ ਮੋਟਾ ਰੁਪਈਆ ਖਰਚਣ ਵਾਲੀ ਨਗਰ ਕੌਂਸਲ ਰਾਮਪੁਰਾ ਫੂਲ ਦੇ ਹੀ ਅਧਿਕਾਰੀ ਖੁਦ ਰੁੱਖਾਂ ਨੂੰ ਸਾੜਨ ਲੱਗੇ ਹੋਏ ਹਨ। ਗੱਲ ਕਰਦੇ ਹਾਂ ਫੂਲ ਟਾਊਨ ਤੋਂ ਰਾਮਪੁਰਾ ਫੂਲ ਵਿਖੇ ਆ ਰਹੇ ਸੀਵਰੇਜ ਦੀ ਮੇਨ ਲਾਈਨ ਦੀ, ਜਿਸ ਵਿੱਚ ਅਕਸਰ ਖਰਾਬੀ ਹੋਣ ਕਾਰਨ ਅਕਸਰ ਹੀ ਸੀਵਰੇਜ ਦਾ ਗੰਦਾ ਪਾਣੀ ਸੜਕ ਤੇ ਘੁੰਮਦਾ ਰਹਿੰਦਾ ਸੀ। ਫੂਲ ਰੋਡ ਵੀ ਬੁਰੀ ਤਰ੍ਹਾਂ ਟੁੱਟੀ ਰਹਿੰਦੀ ਸੀ। ਨਗਰ ਕੌਂਸਲ ਰਾਮਪੁਰਾ ਫੂਲ ਵੱਲੋਂ ਸੂਏ ਵਾਲਾ ਪੁਲ ਨੇੜੇ ਡੂੰਘਾ ਟੋਆ ਪੱਟ ਕੇ ਬਾਹਰੋਂ ਕੈਮਰੇ ਵਾਲੀਆਂ ਮਸ਼ੀਨਾਂ ਮੰਗਾ ਕੇ ਕੈਮਰਿਆਂ ਰਾਹੀਂ ਇਹ ਦੇਖ ਕੇ ਸੀਵਰੇਜ ਦੀ ਪਾਈਪ ਬੰਦ ਹੈ ਨੂੰ ਮੋਟਾ ਰੁਪਈਆ ਖਰਚ ਕਰਕੇ ਠੀਕ ਕਰਨ ਦੇ ਦਾਅਵੇ ਕੀਤੇ ਗਏ, ਪਰੰਤੂ ਅਸਲ ਸੱਚਾਈ ਉਸ ਸਮੇਂ ਸਾਹਮਣੇ ਆਈ ਜਦ ਭਰੋਸੇਯੋਗ ਸੂਤਰਾਂ ਤੋਂ ਪਤਾ ਚੱਲਿਆ ਕਿ ਫੂਲ ਰੋਡ ਸਥਿਤ ਵੈਟਰਨਰੀ ਕਾਲਜ ਦੇ ਸਾਹਮਣੇ ਨਗਰ ਕੌਂਸਲ ਰਾਮਪੁਰਾ ਫੂਲ ਦੇ ਠੇਕੇਦਾਰ ਵੱਲੋਂ ਬਿਨਾਂ ਕਿਸੇ ਮਨਜ਼ੂਰੀ ਦੇ ਸੀਵਰੇਜ ਦਾ ਗੰਦਾ ਪਾਣੀ ਪੈਪ ਪਾ ਕੇ ਬਾਗਬਾਨੀ ਵਿਭਾਗ ਦੀ ਜ਼ਮੀਨ ਵਿੱਚ ਛੱਡ ਦਿੱਤਾ ਗਿਆ, ਜਿਸ ਨਾਲ ਹਜ਼ਾਰਾਂ ਬੂਟੇ ਨਸ਼ਟ ਹੋਣ ਦਾ ਖਤਰਾ ਬਣ ਗਿਆ ਹੈ, ਕਿਉਂਕਿ ਇਸ ਤੋਂ ਪਹਿਲਾਂ ਵੀ ਸੀਵਰੇਜ ਦਾ ਗੰਦਾ ਪਾਣੀ ਫੂਲ ਰੋਡ ਸਥਿਤ TPD College neighbourhood campus and university ਦੇ ਸਾਹਮਣੇ ਛੱਡਿਆ ਗਿਆ ਸੀ, ਜਿਸ ਨਾਲ ਕਾਲਜ ਦੀ ਜ਼ਮੀਨ ਵਿੱਚ ਲੱਗੇ ਕਰੀਬ 1000 ਦੇ ਕਰੀਬ ਦਰਖਤ ਨਸ਼ਟ ਹੋ ਗਏ ਸਨ। ਅਸੀਂ ਵਾਤਾਵਰਨ ਪ੍ਰੇਮੀਆਂ ਨੂੰ ਅਪੀਲ ਕਰਦੇ ਹਾਂ ਕਿ ਉਹ ਸਿਰਫ ਬੂਟੇ ਲਗਾ ਕੇ, ਫੋਟੋਆਂ ਖਿਚਾ ਕੇ, ਫੰਡ ਇਕੱਠਾ ਕਰਕੇ ਵਾਤਾ ਪ੍ਰੇਮੀ ਨਹੀਂ ਬਣਿਆ ਜਾ ਸਕਦਾ। ਜੇਕਰ ਸੱਚਮੁੱਚ ਹੀ ਵਾਤਾਵਰਨ ਨੂੰ ਪ੍ਰੇਮ ਕਰਦੇ ਹੋ ਤਾਂ ਅੱਗੇ ਆਓ ਤੇ ਇਹਨਾਂ ਦਰਖਤਾਂ ਨੂੰ ਬਚਾਓ। ਅਸੀਂ ਆਪਣਾ ਜ਼ੋਰ ਲਗਾ ਰਹੇ ਹਾਂ, ਜ਼ਰੂਰਤ ਹੈ ਤੁਹਾਡੇ ਸਾਥ ਦੀ।
जागो, जागो,
जागो, हमें मिल करके एक कदम उठाना है। जागो, हमें मिल करके एक कदम उठाना है। प्रकृति है विनाश को, हमें इसे बचाना है।
जागो, जागो।
अपने दिल पर रख हाथ, कहो ना अब ये बात मुकरनी है। अपने दिल पर रख हाथ, कहो ना अब ये बात मुकरनी है। प्रकृति जितनी बर्बाद हुई, सुन इंसां तेरी ये करनी है। सुन इंसां तेरी ये करनी है। सुन इंसां तेरी ये करनी है।
अपनी खुद नजरों से हमें उठ के दिखाना है। अपनी खुद नजरों से हमें उठ के दिखाना है। प्रकृति है विनाश को, हमें इसे बचाना है।
जागो, जागो,
जागो, हमें मिल करके एक कदम उठाना है। जागो, हमें मिल करके एक कदम उठाना है। प्रकृति है विनाश को, हमें इसे बचाना है।
जागो, जागो, जागो।